ਵਿਦਿਆਰਥੀਆਂ ਨੂੰ ਸਿਆਸਤ ਦੇ ਨਾਲ ਜੋੜਨ ਦੇ ਲਈ ਪੰਜਾਬ ਸਰਕਾਰ ਦਾ ਉਪਰਾਲਾ ਕੀਤਾ ਗਿਆ ਹੈ। 26 ਨਵੰਬਰ ਨੂੰ Punjab Vidhan Sabha ਦੇ ਵਿੱਚ ਮੌਕ ਸੈਸ਼ਨ ਕਰਵਾਇਆ ਜਾਣਾ ਹੈ। ਪ੍ਰਸ਼ਾਸਨ ਕਾਨੂੰਨ ਬਣਾਉਣ ਤੇ ਬਜਟ ਦੇ ਕੰਮਕਾਜ ਦੇ ਬਾਰੇ ਜਾਣਕਾਰੀ ਦਿੱਤੀ ਜਾਣੀ ਹੈ। ਸਪੀਕਰ ਨੇ ਜਾਪਾਨੀ ਵਫਦ ਦੇ ਨਾਲ ਵੀ ਮੁਲਾਕਾਤ ਕੀਤੀ ਹੈ। ਵਫਦ ਨੇ ਸੋਲਰ ਐਨਰਜੀ ਦੇ ਵਿੱਚ ਇਨਵੈਸਟ ਕਰਨ ਨੂੰ ਲੈ ਕੇ ਰੁਚੀ ਦਿਖਾਈ ਹੈ। ਸਪੀਕਰ ਸੰਧਵਾਂ ਦਾ ਕਹਿਣਾ ਹੈ ਤਾਂ ਵਿਦਿਆਰਥੀਆਂ ਨੂੰ ਸਿਆਸਤ ਦੇ ਨਾਲ ਜੋੜਨ ਦੇ ਲਈ ਪੰਜਾਬ ਸਰਕਾਰ ਦਾ ਉਪਰਾਲਾ ਕੀਤਾ ਗਿਆ ਹੈ। 26 ਨਵੰਬਰ ਨੂੰ ਪੰਜਾਬ ਵਿਧਾਨ ਸਭਾ ਦੇ ਵਿੱਚ ਮੌਕ ਸੈਸ਼ਨ ਕਰਵਾਇਆ ਜਾਣਾ ਹੈ। ਪ੍ਰਸ਼ਾਸਨ ਕਾਨੂੰਨ ਬਣਾਉਣ ਅਤੇ ਬਜਟ ਦੇ ਕੰਮਕਾਜ ਦੇ ਬਾਰੇ ਜਾਣਕਾਰੀ ਦਿੱਤੀ ਜਾਵੇਗੀ।
Punjab Vidhan Sabha ਦੇ ਅਕਸਰ ਤੁਸੀਂ ਬਹੁਤ ਸਾਰੇ ਸੈਸ਼ਨ ਬਾਰੇ ਸੁਣਿਆ ਹੋਵੇਗਾ, ਗਰਮ ਰੁੱਤ ਦਾ ਸੈਸ਼ਨ, ਸਰਦ ਰੁੱਤ ਦਾ ਸੈਸ਼ਨ, ਪਤਝੜ ਦਾ ਸੈਸ਼ਨ, ਵਿਸ਼ੇਸ਼ ਸੈਸ਼ਨ ਵੀ ਕਈ ਵਾਰੀ ਬੁਲਾਇਆ ਗਿਆ ਹੈਗਾ। ਇਸ ਤੋਂ ਇਲਾਵਾ ਬਜਟ ਸੈਸ਼ਨ ਬੁਲਾ ਲਿਆ ਜਾਂਦਾ। ਪਰ ਇੱਕ ਨਵਾਂ ਸ਼ਬਦ ਜੋ ਕੱਲ੍ਹ ਦੇਖਣ ਨੂੰ ਮਿਲਿਆ, ਉਹ ਹੈ Mock session Punjab Vidhan Sabha ਦੇ ਵੱਲੋਂ 26 ਨਵੰਬਰ ਨੂੰ ਬੁਲਾਇਆ ਜਾ ਰਿਹਾ। ਆਖਿਰ ਇਹ ਸੈਸ਼ਨ ਕੀ ਹੈ, ਕੀ ਰਹੇਗੀ ਇਸ ਦੀ ਖਾਸੀਅਤ, ਗੱਲਬਾਤ ਕਰਾਂਗੇ ਪੰਜਾਬ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਜੀ ਦੇ ਨਾਲ। ਸੰਧਵਾਂ ਸਾਹਿਬ, ਪਹਿਲਾਂ ਤਾਂ ਸਵਾਗਤ ਹੈ Zee Punjab ਤੇ।
ਬਹੁਤ ਬਹੁਤ ਧੰਨਵਾਦ ਤੁਹਾਡਾ, ਬਹੁਤ ਧੰਨਵਾਦ।
ਅਸੀਂ ਸੈਸ਼ਨ ਦਾ ਜ਼ਿਕਰ ਕੀਤਾ, ਬਹੁਤ ਸਾਰੇ ਸੈਸ਼ਨ ਅਸੀਂ ਸੁਣ ਲਏ, ਲੋਕ ਸਭਾ ਦੇ ਵਿੱਚ ਵੀ ਦੇਖੇ, ਵਿਧਾਨ ਸਭਾ ਦੇ ਵਿੱਚ ਦੇਖੇ, ਮੌਕ ਸੈਸ਼ਨ ਪਹਿਲੀ ਵਾਰ ਸੁਣਨ ਨੂੰ ਮਿਲ ਰਿਹਾ। ਖਾਸ ਕੀ ਇਸ ਚੀਜ਼ ਦੇ ਵਿੱਚ, ਪਹਿਲਾਂ ਤਾਂ ਉਹਦੇ ਬਾਰੇ ਜ਼ਰੂਰ ਦੱਸੋ।
ਦੇਖੋ, ਖਾਸ ਇਹ ਹੈ ਵੀ ਜਿਹੜੀ ਰਾਜਨੀਤੀ ਹੈ ਨਾ, ਇਹ ਸਾਡੀ ਜ਼ਿੰਦਗੀ ਨੂੰ ਸਭ ਤੋਂ ਮੁਤਾਸਰ ਕਰਨ ਵਾਲਾ ਜਿਹੜਾ ਇਹ ਸ਼ਬਦ ਹੈ। ਸਾਡੇ ਸਟੇਟ ਦੇ ਵਿੱਚ ਤੁਸੀਂ ਜਿਹੜਾ ਖਾਣਾ ਖਾਂਦੇ ਹੋ ਉਹ ਕਿੰਨੇ ਦਾ ਮਿਲੂਗਾ, ਕੱਪੜਾ ਪਹਿਨਦੇ ਹੋ ਕਿੰਨੇ ਦਾ ਮਿਲੂਗਾ, ਪੈਟਰੋਲ ਤੁਹਾਨੂੰ ਕਿਸ ਰੇਟ ਮਿਲੂਗਾ, ਕਿੰਨੇ ਡਾਕਟਰ ਹੋਣਗੇ, ਕਿੰਨੇ ਮਾਸਟਰ ਹੋਣਗੇ, ਕਿੰਨੇ ਸੀਏ ਹੋਣਗੇ, ਕਿੰਨੇ ਡੀਸੀ ਹੋਣਗੇ, ਕਿੰਨੇ ਥਾਣੇਦਾਰ ਹੋਣਗੇ, ਕਿੰਨੇ ਥਾਣੇ ਬਣਨਗੇ, ਇਹ ਸਾਰਾ ਕੁਝ ਰਾਜਨੀਤੀ ਤੈਅ ਕਰਦੀ ਹੈ। ਲੇਕਿਨ ਪਿਛਲੇ ਕੁਝ ਸਮਿਆਂ ਤੋਂ ਕੁਝ ਲੋਕ ਇਸ ਤਰ੍ਹਾਂ ਦੀਆਂ ਗੱਲਾਂ ਕਰਦੇ ਸੀ ਵੀ ਰਾਜਨੀਤੀ is politics is dirty game, ਇਹ ਚੰਗੇ ਬੰਦਿਆਂ ਦਾ ਕੰਮ ਹੀ ਨਹੀਂ ਹੈ। ਇਹ ਮੈਨੂੰ ਇਹ ਲੱਗਦਾ ਸੀ ਵੀ ਕਿ ਕੋਈ ਸਾਜ਼ਿਸ਼ੀ ਦਿਮਾਗ ਹੈ ਇਸ ਗੱਲ ਦੇ ਪਿੱਛੇ, ਇਹਨੂੰ ਪ੍ਰੋਪਗੇਟ ਕਰਨ ਦੇ ਪਿੱਛੇ, ਤਾਂ ਕਿ ਸਾਡੇ ਬੱਚੇ, ਸਾਡੇ ਲੋਕ ਰਾਜਨੀਤੀ ਦੇ ਵਿੱਚ ਇੰਟਰਸਟ ਨਾ ਲੈਣ, ਤੇ ਜਿਹੜੇ ਚੰਗੇ ਬੰਦੇ ਇੰਟਰਸਟ ਨਾ ਲੈਣਗੇ ਫਿਰ ਮਾੜੇ ਰਾਜ ਕਰਨਗੇ, ਤੇ ਤੁਹਾਡਾ ਉਹੀ ਹਾਲ ਹੁੰਦਾ ਜੋ ਅੱਜ ਹੋ ਰਿਹਾ। ਦੇਸ਼ ਦੇ ਵਿੱਚ ਅਸ਼ਾਂਤੀ ਫੈਲ ਰਹੀ ਹੈ, ਭਾਈਚਾਰਾ ਟੁੱਟ ਰਿਹਾ ਹੈ, ਕੁਛ ਕੁ ਘਰਾਂ ਦਾ ਕਬਜ਼ਾ ਹੋ ਰਿਹਾ ਸਾਰੇ ਸਿਸਟਮ ਦੇ ਉੱਪਰ। ਸੋ ਇਹਨੂੰ ਠੀਕ ਕਿਵੇਂ ਕੀਤਾ ਜਾ ਸਕਦਾ? ਪੰਜਾਬ ਹਮੇਸ਼ਾ ਮੋਹਰੀ ਰਿਹਾ। ਸੋ ਮੈਨੂੰ ਇਹ ਲੱਗਿਆ ਵੀ ਆਪਾਂ ਸਾਡੇ ਨੌਜਵਾਨਾਂ ਦਾ ਰਾਜਨੀਤੀ ਦੇ ਵਿੱਚ ਇੰਟਰਸਟ ਕਿਵੇਂ ਪੈਦਾ ਕਰ ਸਕਦੇ ਹਾਂ।
ਸੋ ਇੰਟਰਸਟ ਜਿੱਥੇ ਬੰਦਾ ਜਾਂਦਾ, ਉਹ 'ਚ ਇੰਟਰਸਟ ਪੈਦਾ ਹੁੰਦਾ। ਰਾਜਨੀਤੀ ਪੜ੍ਹਦੇ ਆ, ਲੇਕਿਨ ਪ੍ਰੈਕਟੀਕਲੀ ਜਿਹੜੀ ਚੀਜ਼ ਹੁੰਦੀ ਹੈ, ਉਹ ਉਹਦੇ ਨਾਲ ਜ਼ਿਆਦਾ ਇੰਟਰਸਟ ਬਣਦਾ। ਸੋ ਰਾਜਨੀਤੀ ਕਿਵੇਂ ਕੰਮ ਕਰਦੀ ਹੈ, ਵਿਧਾਨ ਸਭਾ ਕੀ ਕੰਮ ਕਰਦੀ ਹੈ, ਕਾਰਜਪਾਲਿਕਾ ਕੀ ਕੰਮ ਕਰਦੀ ਹੈ, ਨਿਆਂਪਾਲਿਕਾ ਕੀ ਕੰਮ ਕਰਦੀ ਹੈ, ਇਹਦਾ ਸਾਡੇ ਸਟੂਡੈਂਟਸ ਨੂੰ, ਸਾਡੇ ਨੌਜਵਾਨਾਂ ਨੂੰ ਪਤਾ ਹੋਣਾ ਚਾਹੀਦਾ। ਸੋ ਇਸ ਚੀਜ਼ ਨੂੰ ਪ੍ਰੈਕਟੀਕਲੀ ਦੱਸਣ ਦੇ ਲਈ ਮੈਂ ਕਾਫੀ ਦੇਰ ਤੋਂ ਕਾਫੀ ਸਾਰੇ ਇੰਸਟੀਟਿਊਸ਼ਨਸ ਨਾਲ, ਪੂਨੇ ਹੋ ਗਏ, ਬੰਬੇ ਹੋ ਗਏ, ਹੋਰ ਵੀ ਸਟੇਟਾਂ ਜਿੱਥੇ ਕੋਈ ਇਨੀਸ਼ੀਏਟਿਵ ਲਏ ਗਏ ਆ, ਉਹਨਾਂ ਨਾਲ ਰਾਬਤਾ ਕਰਦਾ ਰਹਿੰਦਾ ਸੀ। ਸੋ ਇੱਕ ਗੱਲ ਨਿਕਲ ਕੇ ਆਈ ਕਿ ਜਿਹੜੇ ਸਾਡੇ ਸਟੂਡੈਂਟਸ ਹੈ, ਉਹਨਾਂ ਨੂੰ ਇਹਦੇ ਬਾਰੇ ਸੈਂਸਿਟਾਈਜ਼ ਕੀਤਾ ਜਾਵੇ, ਉਹਨਾਂ ਨੂੰ ਦੱਸਿਆ ਜਾਵੇ। ਤਾਂ ਇੱਕ ਮੌਕ ਸੈਸ਼ਨ ਬਾਰੇ ਕੰਸੈਪਚੁਅਲਾਈਜ਼ ਕੀਤਾ ਗਿਆ, ਸੋਚਿਆ ਗਿਆ ਕਿ 26 ਨਵੰਬਰ ਦੇ ਨੇੜੇ ਤੇੜੇ, 26 ਵੀ ਹੋ ਸਕਦੀ ਹੈ, ਇਸ ਤੋਂ ਅੱਗੇ ਪਿੱਛੇ ਵੀ ਹੋ ਸਕਦਾ, ਅਸੀਂ ਇੱਕ ਮੌਕ ਸੈਸ਼ਨ ਕਰਾਂਗੇ ਜਿਹਦੇ ਸਾਰੇ ਪੰਜਾਬ ਤੋਂ ਹਰੇਕ ਵਿਧਾਨ ਸਭਾ ਹਲਕੇ ਤੋਂ ਇੱਕ ਇੱਕ ਜਿਹੜਾ ਸਟੂਡੈਂਟ ਹੈ, ਇੱਕ ਇੱਕ ਨੌਜਵਾਨ ਹੈ, ਉਹਨੂੰ ਚੁਣ ਕੇ ਸਾਡੇ ਜਿਹੜੇ ਜ਼ਿਲ੍ਹਾ ਸਿੱਖਿਆ ਦੇ ਅਧਿਕਾਰੀ ਇੱਥੇ ਭੇਜਣਗੇ ਤੇ ਉਸੇ ਤਰੀਕੇ ਨਾਲ ਪ੍ਰੋਪਰ ਜਿਵੇਂ ਵਿਧਾਨ ਸਭਾ ਹੁੰਦੀ, ਉਹ ਵਿਧਾਨ ਸਭਾ ਚੱਲੇਗੀ। ਉਹਦੇ 'ਚ ਮੰਤਰੀ ਵੀ ਬਣਾਵਾਂਗੇ, ਉਹਦੇ 'ਚ ਮੁੱਖ ਮੰਤਰੀ ਵੀ ਬਣਾਵਾਂਗੇ, ਉਹਦੇ 'ਚ ਲੀਡਰ ਆਫ ਆਪੋਜੀਸ਼ਨ ਵੀ ਬਣਾਵਾਂਗੇ, ਉਹਦੇ 'ਚ ਚੀਫ ਵਿਪ ਵੀ ਬਣਾਵਾਂਗੇ, ਉਹਦੇ 'ਚ ਸਪੀਕਰ ਵੀ ਬਣਾਵਾਂਗੇ, ਡਿਪਟੀ ਸਪੀਕਰ ਵੀ ਬਣਾਵਾਂਗੇ।
ਸਪੀਕਰ ਸਾਹਿਬ, ਅੱਜ ਤੁਹਾਡੇ ਨਾਲ ਜਾਪਾਨੀ ਡੈਲੀਗੇਟ ਨੇ ਵੀ ਮੁਲਾਕਾਤ ਕੀਤੀ ਹੈ, ਪੰਜਾਬ ਦੇ ਵਿੱਚ ਇਨਵੈਸਟ ਲਿਆਉਣ ਦੇ ਲਈ ਤਿਆਰ ਹੈ ਔਰ ਖਾਸ ਤਰੀਕੇ ਦੇ ਨਾਲ ਸੋਲਰ ਊਰਜਾ ਦੇ ਵਿੱਚ। ਕੀ ਉਹਨਾਂ ਦੇ ਨਾਲ ਗੱਲਬਾਤ ਹੋਈ ਹੈ ਔਰ ਕਦੋਂ ਤੱਕ ਲੱਗਦਾ ਹੈ ਕਿ ਜਿਹੜੀ ਇਹ ਡੀਲ ਹੈਗੀ ਪੰਜਾਬ ਸਰਕਾਰ ਦੀ ਤੁਹਾਡੇ ਦੁਆਰਾ ਕਹ ਲਈਏ ਕਿ ਸਿਰੇ ਚੜ੍ਹ ਸਕਦੀ ਹੈ?
ਦੇਖੋ, ਅੱਜ ਮੈਂ ਇਹਨਾਂ ਨਾਲ ਗੱਲ ਕੀਤੀ, ਇਹਨਾਂ ਨੇ ਗੱਲ ਸਮਝੀ ਹੈ। ਜਾਪਾਨ ਤੋਂ ਬੜੇ ਯੰਗ ਐਂਟਰਪ੍ਰੈਨਰਸ ਆਏ ਆ ਜਿਹੜੇ ਇੱਥੇ ਇਨਵੈਸਟ ਕਰਨਾ ਚਾਹੁੰਦੇ ਆ। ਸਾਨੂੰ ਇਨਵੈਸਟਮੈਂਟ ਦੀ ਲੋੜ ਹੈ ਔਰ ਪੰਜਾਬ ਸਰਕਾਰ ਨੇ ਬੜੀ ਐਗਜ਼ੌਸਟਿਵ ਸੋਲਰ ਐਨਰਜੀ ਦੇ ਉੱਤੇ ਇੱਕ ਪਾਲਿਸੀ ਬਣਾਈ ਹੈ, ਉਹ ਕੰਮ ਕਰ ਰਹੀ ਹੈ। ਸੋ ਅੱਜ ਸ਼ਾਮ ਨੂੰ ਜਾਂ ਕੱਲ੍ਹ ਇਹਨਾਂ ਦੀ ਮਾਣਯੋਗ ਮੰਤਰੀ ਜੀ ਨਾਲ, ਅਮਨ ਅਰੋੜਾ ਜੀ ਨਾਲ ਗੱਲ ਕਰਾਵਾਂਗੇ ਔਰ ਸਰਕਾਰ ਦੇ ਵਿੱਚ ਜੋ ਜੋ ਪੋਸੀਬਿਲਿਟੀਆਂ ਉਹਨਾਂ ਨੂੰ ਐਕਸਪਲੋਰ ਕਰਾਂਗੇ ਆਪਾਂ ਜੀ।
ਦੂਸਰੀ ਚੀਜ਼ ਸਰ, ਜਿਸ ਤਰੀਕੇ ਦੇ ਨਾਲ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸ਼ਹੀਦੀ ਦਿਹਾੜੇ ਦੀ ਸ਼ੁਰੂਆਤ ਅੱਜ ਤੋਂ ਪੰਜਾਬ ਸਰਕਾਰ ਦੇ ਵੱਲੋਂ ਕਰ ਦਿੱਤੀ ਗਈ ਹੈਗੀ, ਦਿੱਲੀ ਦੇ ਵਿੱਚ ਅਰਦਾਸ ਕੀਤੀ ਗਈ ਹੈ, ਉਸ ਤੋਂ ਬਾਅਦ ਪ੍ਰੋਗਰਾਮ ਦੀ ਆਰੰਭਤਾ ਕਰ ਦਿੱਤੀ ਗਈ ਔਰ ਆਉਣ ਵਾਲੇ ਇੱਕ ਮਹੀਨੇ ਤੱਕ ਲਗਾਤਾਰ ਜਿਹੜੇ ਪ੍ਰੋਗਰਾਮ ਨੇ ਉਹ ਪੰਜਾਬ ਦੇ ਅੰਦਰ, ਦੇਸ਼ ਦੇ ਵੱਖ-ਵੱਖ ਕੋਨਿਆਂ ਦੇ ਅੰਦਰ ਚੱਲਣਗੇ। ਵੱਖ-ਵੱਖ ਮੁੱਖ ਮੰਤਰੀਆਂ ਨੂੰ ਇਨਵਾਈਟ ਹੈ ਜਿਹੜਾ ਉਹ ਕੀਤਾ ਗਿਆ ਹੈਗਾ। ਹਿੰਦ ਦੀ ਚਾਦਰ ਗੁਰੂ ਤੇਗ ਬਹਾਦਰ ਜੀ ਦੇ ਇਸ ਸ਼ਹੀਦੀ ਸਮਾਗਮਾਂ ਦੀ ਸ਼ੁਰੂਆਤ ਜੋ ਕੀਤੀ ਗਈ ਹੈ, ਇਸ ਨੂੰ ਤੁਸੀਂ ਕਿਵੇਂ ਦੇਖ ਰਹੇ ਹੋ?
ਦੇਖੋ, ਸ਼੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ, ਠੀਕ ਹੈ, ਤੁਸੀਂ ਉਹਨੂੰ ਹਿੰਦ ਦੀ ਚਾਦਰ ਵੀ ਕਹਿ ਲਓ, ਉਹ ਤਾਂ ਇਨਸਾਨੀਅਤ ਦੀ ਚਾਦਰ ਨੇ। ਮਤਲਬ ਐਸਾ ਦੁਨੀਆ ਦੇ ਵਿੱਚ ਕੋਈ ਇੱਕ ਵੀ ਕੋਈ ਐਗਜ਼ਾਮਪਲ ਮਿਲਦੀ ਨਹੀਂ ਜਿੱਥੇ ਮਕਤੂਲ ਕਾਤਲ ਕੋਲ ਖੁਦ ਚੱਲ ਕੇ ਗਿਆ ਹੋਵੇ ਤੇ ਉਹ ਵੀ ਕਿਸੇ ਹੋਰ ਅਕੀਦੇ ਨੂੰ ਕਾਇਮ ਰੱਖਣ ਵਾਸਤੇ। ਸੋ ਇਹ ਸ਼੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਜਿਹੜੀ ਸ਼ਹਾਦਤ ਹੈ, ਇਹਦਾ ਸੁਨੇਹਾ ਦੁਨੀਆ ਦੇ ਵਿੱਚ ਬਹੁਤ ਵੱਡਾ ਹੈ ਔਰ ਜਾਣਾ ਚਾਹੀਦਾ। ਉਹਦੇ ਲਈ ਸਾਰਿਆਂ ਨੂੰ ਕੰਮ ਕਰਨਾ ਚਾਹੀਦਾ। ਸੋ ਪੰਜਾਬ ਸਰਕਾਰ ਨੇ ਵੀ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ, ਅਰਵਿੰਦ ਕੇਜਰੀਵਾਲ ਜੀ ਨੇ, ਜਿਹੜੇ ਕਿ ਆਮ ਆਦਮੀ ਪਾਰਟੀ ਦੇ ਸਰਵੇ ਸਰਵਾ ਨੇ, ਉਹਨਾਂ ਨੇ ਵੀ ਆਪਦੀ ਜ਼ਿੰਮੇਵਾਰੀ ਨੂੰ ਸਮਝਦਿਆਂ ਹੋਇਆਂ ਜਿਹੜਾ ਇਸ ਸੁਨੇਹੇ ਨੂੰ ਦੁਨੀਆ ਦੇ ਵਿੱਚ ਪਹੁੰਚਾਉਣ ਦੇ ਲਈ, ਸੋ ਉਹਦੇ ਲਈ ਬੜੇ ਐਗਜ਼ੌਸਟਿਵ ਜਿਹੜੇ ਆ ਸਮਾਗਮਾਂ ਦਾ ਇੰਤਜ਼ਾਮ ਕੀਤਾ ਗਿਆ ਪੰਜਾਬ ਸਰਕਾਰ ਵੱਲੋਂ। ਅੱਜ ਇਹਦੀ ਸ਼ੁਰੂਆਤ ਦਿੱਲੀ ਤੋਂ ਕੀਤੀ ਜਾ ਰਹੀ ਹੈ, ਜਿੱਥੇ ਪਾਰਟੀ ਦੇ ਜਿਹੜੇ ਸਾਰੇ ਅਹੁਦੇਦਾਰ, ਮੁੱਖ ਮੰਤਰੀ ਸਾਹਿਬ, ਮੰਤਰੀ ਸਾਹਿਬਾਨ, ਸ਼੍ਰੀਮਾਨ ਅਰਵਿੰਦ ਕੇਜਰੀਵਾਲ ਜੀ ਤੇ ਹੋਰ ਵੀ ਸਾਰੀਆਂ ਸ਼ਖਸੀਅਤਾਂ ਉੱਥੇ ਅੱਜ ਉੱਥੋਂ ਅਰਦਾਸ ਕਰਕੇ ਤੇ ਅੱਗੇ ਚੱਲ ਰਹੇ।
ਅੱਛਾ ਜੀ, ਇਹ ਆਨੰਦ ਦੀ ਨਗਰੀ ਸ਼੍ਰੀ ਅਨੰਦਪੁਰ ਸਾਹਿਬ ਦਾ ਜ਼ਿਕਰ ਕਰ ਲਈਏ। 24 ਤਰੀਕ ਨੂੰ ਇੱਕ ਵਿਸ਼ੇਸ਼ ਸੈਸ਼ਨ ਉਸ ਜਗ੍ਹਾ ਤੇ ਬੁਲਾਇਆ ਗਿਆ ਔਰ ਇਹ ਪਹਿਲੀ ਵਾਰ ਹੋ ਰਿਹਾ ਕਿ ਜਦੋਂ ਚੰਡੀਗੜ੍ਹ ਦੀ ਵਿਧਾਨ ਸਭਾ ਤੋਂ ਬਾਹਰ ਸੈਸ਼ਨ ਕਿਤੇ ਕਾਲ ਕੀਤਾ ਗਿਆ ਹੋਵੇ। ਇੱਕ ਸਪੀਕਰ ਦੇ ਤੌਰ ਤੇ ਕਿੰਨਾ ਕੁ ਵੱਡਾ ਉਸ ਚੀਜ਼ ਨੂੰ ਮਾਣ ਦੇਖ ਰਹੇ ਹੋ, ਕਿਉਂਕਿ ਤੁਹਾਡੇ ਪਰਿਵਾਰ ਨੂੰ ਪਹਿਲਾਂ ਵੀ ਅਨੰਦਪੁਰ ਸਾਹਿਬ ਨੇ ਬਹੁਤ ਕੁਝ ਦਿੱਤਾ ਹੈ। ਤੁਹਾਡੇ ਗ੍ਰੈਂਡਫਾਦਰ ਸਾਹਿਬ ਉਸੇ ਜਗ੍ਹਾ ਤੋਂ ਐਮਐਲਏ ਜਿੱਤੇ ਤੇ ਮੁੱਖ ਮੰਤਰੀ ਦੀ ਕੁਰਸੀ ਤੱਕ ਪਹੁੰਚੇ, ਫਿਰ ਅੱਗੇ ਰਾਸ਼ਟਰਪਤੀ ਤੱਕ ਪਹੁੰਚੇ ਔਰ ਤੁਹਾਨੂੰ ਉਸੇ ਜਗ੍ਹਾ ਦੇ ਉੱਪਰ ਹੀ ਬਤੌਰ ਸਪੀਕਰ ਇੱਕ ਵਿਧਾਨ ਸਭਾ ਲਾਉਣ ਦਾ ਮੌਕਾ ਮਿਲੇਗਾ।
ਇਹ ਸ਼੍ਰੀ ਗੁਰੂ ਤੇਗ ਬਹਾਦਰ ਮਹਾਰਾਜ ਪਾਤਸ਼ਾਹ ਦੀ ਰਹਿਮਤ ਹੈ ਕਿ ਉਹਨਾਂ ਨੂੰ, ਉਹਨਾਂ ਦੀ ਸੁਨੇਹੇ ਨੂੰ ਦੁਨੀਆ ਦੇ ਵਿੱਚ ਪਹੁੰਚਾਉਣ ਲਈ ਪੰਜਾਬ ਸਰਕਾਰ ਵੱਲੋਂ 24 ਨਵੰਬਰ ਨੂੰ ਇੱਕ ਸੈਸ਼ਨ ਬੁਲਾਇਆ ਜਾ ਰਿਹਾ ਔਰ ਇਹ ਬੜੀ ਵੱਡੀ ਗੱਲ ਹੈ। ਮੈਂ ਤਾਂ ਆਮ ਹੰਬਲਡ, ਮੈਨੂੰ ਮਤਲਬ ਗੁਰੂ ਸਾਹਿਬ ਦਾ ਮੈਂ ਸ਼ੁਕਰਾਨਾ ਕਰਦਾ ਕਿ ਸੱਚਾ ਪਾਤਸ਼ਾਹ ਤੂੰ ਤੇ ਬੜੀ ਕਿਰਪਾ ਕੀਤੀ ਇਸ ਨਿਮਾਣੇ ਤੇ। ਸੋ ਅਸੀਂ ਇਹ ਜਿਹੜੀ ਡਿਊਟੀ ਹੈ ਗੁਰੂ ਸਾਹਿਬ ਸਾਡੇ ਕੋਲ ਚੰਗੀ ਤਰ੍ਹਾਂ ਲੈਣ, ਮਰਿਆਦਾ ਸਹਿਤ ਲੈਣ, ਇਹਦੇ ਲਈ ਅਰਦਾਸ ਵੀ ਕਰਦੇ ਹਾਂ ਔਰ ਸ਼ੁਕਰਗੁਜ਼ਾਰ ਵੀ ਹਾਂ। ਕਿਉਂ
ਕੈਮਰਾਮੈਨ ਅਲਜਿੰਦਰ ਦੇ ਨਾਲ ਰੋਹਿਤ ਬੰਸਲ, ਜ਼ੀ ਮੀਡੀਆ, ਚੰਡੀਗੜ੍ਹ।